ਹੈਲੋ।
ਹਾਂ, ਮੈਂ ਤੇਰੀ ਚਾਚੀ ਬੋਲਦੀ ਹੈਗੀ। ਚੰਗਾ ਹੋਇਆ ਤੂੰ ਫੋਨ ਚੱਕ ਲਿਆ ਮੇਰਾ।
ਅੱਛਾ, ਮੈਂ ਚੱਕਣਾ ਹੀ ਲੈ, ਚਾਚੀ ਫੋਨ ਕਰੇ ਤੇ ਮੈਂ ਫੋਨ ਨਾ ਚੱਕਾਂ, ਇਹ ਹੋ ਸਕਦਾ ਕਦੇ? ਦੱਸੋ ਪਹਿਲਾਂ।
ਹਮ, ਬੇਅੰਤ।
ਹੂੰ।
ਤੇਰਾ ਚਾਚਾ ਤਾਂ
ਕੀ ਹੋ ਗਿਆ ਚਾਚੇ?
ਕੀ ਤੁਹਾਨੂੰ ਤੈਨੂੰ ਪਤਾ ਤਾਂ ਹੈ ਕਿੰਨੀ ਪੀਂਦਾ, ਕਿੰਨੀ ਦਾਰੂ ਪੀਂਦਾ ਹੈਗਾ। ਸਾਰਾ ਦਿਨ
ਤੇ ਦਾਰੂ ਦਾਰੂ ਸਾਰੀ ਦੁਨੀਆ ਹੀ ਪੀਂਦੀ ਹੈ, ਤੂੰ ਕੌੜੀ ਲੱਗਦੀ ਹੈ ਚਾਚੇ ਨੂੰ, ਦੱਸ।
ਤੇਰੇ ਚਾਚੇ 'ਚ ਮੋਟਾਪਾ ਵੀ ਕਿੰਨਾ ਨਾ।
ਅੱਛਾ ਕਿ
ਤੈਨੂੰ ਪਤਾ ਕਿੰਨਾ ਬੋਝ ਲੈ, ਹਿੱਲੇ ਨਹੀਂ ਜਾਂਦਾ ਉਹ ਤਾਂ।
ਚਾਚੀ ਮੇਰੀ ਪਤਲੀ ਪਤੰਗ ਪਈ ਹੈ ਜਮਾ, ਹਨਾ?
ਹਾਂ, ਮੇਰਾ ਗੋਰਾ ਬਦਨ, ਬਿੱਲੀਆਂ ਅੱਖਾਂ, ਘੁੰਗਰਾਲੇ ਵਾਲ।
ਹੂੰ।
ਤੁਹਾਨੂੰ ਤੁਹਾਨੂੰ ਐ ਨੀ ਕਦੇ ਆਇਆ ਵੀ ਮੈਂ ਚਾਚੀ ਦਾ ਹਾਲ ਪੁੱਛ ਲਾਂ?
ਚਾਚੀ, ਤੈਨੂੰ ਮੈਂ ਸਹੀ ਗੱਲ ਦੱਸਾਂ, ਹਕੀਕਤ ਗੱਲ ਦੱਸਾਂ?
ਮਰ ਜਾਣਿਆ, ਤੂੰ ਤਾਂ ਕਿੰਨੀ ਵਾਰ ਜੱਫੀਆਂ ਜੁੱਫੀਆਂ ਪਾ ਕੇ ਮੈਨੂੰ ਕੁੱਟ ਕੱਟ ਕੇ ਤੇ ਉਹ ਕਰਕੇ ਕੱਟ ਕੇ ਵਗ ਗਿਆ। ਐਂ ਨੀ ਗਾ ਵੀ ਮੈਂ ਅੰਦਰੋਂ ਵੀ ਦੇਖ ਲਾਂ।
ਅੰਦਰੋਂ ਮੈਂ ਦੇਖ ਚੁੱਕਿਆ ਚਾਚੀ ਸਭ ਕੁਛ, ਤੈਨੂੰ ਨਹੀਂ ਪਤਾ, ਇਹ ਮੈਨੂੰ ਪਤਾ। ਤੈਨੂੰ ਦੱਸਾਂ?
ਹਾਂ ਬੇਅੰਤ।
ਅਹ ਪਤਾ ਕੀ ਹੈ, ਜਿਸ ਦਿਨ ਤੁਸੀਂ ਨਹਾਈ ਜਾਂਦੇ ਸੀ ਤੇ ਮੈਂ ਬਾਹਰ ਬੈਠਾ ਸੀ, ਅੰਦਰੋਂ ਵਾਸ਼ ਅੰਦਰੋਂ ਵਾਸ਼ਰੂਮ ਦੇ ਵਿੱਚੋਂ ਆਵਾਜ਼ ਆਈ ਜਾਵੇ ਤੇ ਮੈਂ, ਤੇਰਾ ਗੇਟ ਖੁੱਲ੍ਹਾ ਸੀ ਤੇ ਮੈਂ ਸਾਰੇ ਤੇਰੇ ਜਿਸਮ, ਗੋਰੇ ਜਿਸਮ ਦੇ ਉੱਪਰ ਪਾਣੀ ਪੈਂਦਾ ਹੋਇਆ ਮੈਂ ਸਾਰਾ ਦੇਖ ਲਿਆ ਚਾਚੀ।
ਅੱਛਾ। ਇਹੋ ਜਿਹੇ ਕੰਮ ਕਰਦਾ ਦਿਓਰ ਤਾਂ ਦੇਖੇ ਦੇਖੇ ਦੇਖ ਲਾ।
ਕਿਉਂ ਮੇ ਕਿਉਂ ਮੇਰੀਆਂ ਅੱਖਾਂ ਨੀ ਲੱਗਦੀਆਂ?
ਚਾਚੀਆਂ ਨੂੰ ਦੇਖਦੇ ਹੈਗੇ।
ਜਦੋਂ ਉੱਪਰੋਂ ਤੂੰ ਫੁਹਾਰਾ ਛੱਡ ਰੱਖਿਆ ਸੀ, ਸਭ ਤੋਂ ਪਹਿਲਾਂ ਪਾਣੀ ਤੇਰੇ ਮੂੰਹ ਦੇ ਉੱਪਰ ਪੈ ਕੇ ਪਾਣੀ ਜਦੋਂ ਹੌਲੀ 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 ਤੇਰੇ ਜਿਸਮ ਤੇ ਪੈ ਰਿਹਾ ਸੀ, ਜਿਸਮ ਤੋਂ ਪਾਣੀ ਥੱਲੇ ਜਾ ਰਿਹਾ ਸੀ, ਹਾਏ ਇਹ ਮੈਨੂੰ ਐਵੇਂ ਲੱਗ ਰਿਹਾ ਸੀ ਕਾਸ਼ ਮੈਂ ਕਾਸ਼।
ਹਾਏ, ਮੈਂ ਮੈਂ ਤਾਂ ਉਦੋਂ ਬਾਹਲੀ ਗਰਮ ਹੋਈ ਪਈ ਸੀਗੀ, ਤੂੰ ਆ ਜਾਂਦਾ ਨਾ ਬਾਥਰੂਮ 'ਚ ਤਾਂ ਮੈਂ ਆਪਦੀ ਗਰਮੀ ਕੱਢਣ ਜਾਂਦੀ ਹੁੰਦੀ ਹਾਂ।
ਮੈਨੂੰ ਪਤਾ ਸੀ ਚਾਚੀ, ਤੂੰ ਤੂੰ ਵਿੱਚ ਅੰਦਰ ਫਿੰਗਰ ਲੈ ਕੇ ਤੂੰ ਉੱਚੀ ਉੱਚੀ ਆਵਾਜ਼ਾਂ ਕਿਉਂ ਕੱਢ ਰਹੀ ਸੀ?
ਤੇ ਫਿਰ ਤੇਥੋਂ ਆਇਆ ਨੀ ਗਿਆ ਗਾ, ਹੋਰ ਮੈਨੂੰ ਕੀ ਚਾਹੀਦਾ ਸੀ? ਅੰਨਾ ਕੀ ਕਾਲੇ ਦੋ।
ਉਹ ਬਾਹਰ ਚਾਚਾ ਚਾਚਾ ਬਾਹਰ ਬੈਠਾ ਸੀ ਚਾਚੀ, ਚਾਚਾ ਬਾਹਰ ਬੈਠਾ ਸੀ, ਜੇ ਉਹ ਦੇਖ ਲੈਂਦਾ ਤਾਂ ਮੇਰਾ ਅੰਦਰ ਹੀ ਮੋਰ ਬਣਾ ਦਿੰਦਾ ਇੱਥੇ ਉਹ। ਹੂੰ।
ਵੀ ਉਹਨੂੰ ਕੁਛ ਨੀ ਪਤਾ ਲੱਗਦਾ ਹੈਗਾ।
ਪਤਾ ਕਿਉਂ ਨਹੀਂ ਲੱਗਦਾ ਹੁੰਦਾ, ਇਹਨੇ ਗੂੰਗੇ ਬੋਲਾ ਕੋਈ ਨਹੀਂ ਹੁੰਦਾ। ਮੈਂ ਤਾਂ ਨਾ ਸੱਚੀ
ਵੀ ਉਹ ਤਾਂ ਨਾ ਉਹ ਤਾਂ ਬਸ ਸਾਰਾ ਦਿਨ ਪਤਾ ਨੀ ਕੀ ਖਾਂਦਾ ਕੀ ਨਹੀਂ, ਘਰਾੜੇ ਛੱਡੀ ਜਾਂਦਾ, ਕੜਾ ਘਰਾੜੇ ਛੱਡੀ ਜਾਂਦਾ।
ਹੂੰ।
ਸਾਡੇ ਤਾਂ ਤੈਨੂੰ ਪਤਾ ਬੇਅੰਤ ਕੋਈ ਕੋਈ ਜਵਾਕ ਜਵੂਕ ਜੱਲਾ ਹੋ ਜੇ ਤਾਂ ਮੇਰੇ ਪੈਰ ਲੱਗ ਜਾਣ ਕੋਈ। ਇੱਕ ਤੇਰੀ ਦਾਦੀ ਵੀ ਕਿੰਨਾ ਮੱਚਦੀ ਹੈ।
ਚਾਚੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਗੁੱਸਾ ਨਾ ਕਰੀ, ਜਵਾਕ ਜਿਸ ਹਿਸਾਬ ਨਾਲ ਤੂੰ ਉਂਗਲ ਲਈ ਜਾਂਦੇ ਸੀ, ਕਦੇ ਉਂਗਲਾਂ ਨਾਲ ਵੀ ਜਵਾਕ ਹੋਏ ਆ?
ਹਾਏ।
ਹੂੰ, ਉਂਗਲ ਲੈ ਕੇ ਤੂੰ ਨਾਮ ਕਿਹਦਾ ਲਈ ਜਾਂਦੀ ਸੀ ਅੰਦਰ ਅੰਦਰ?
ਮੇਰਾ ਆਸ਼ਕ ਰਿਹਾ ਵੀ ਹੈਗਾ, ਉਹਦਾ ਲੈਂਦੀ ਸੀ।
ਕੌਣ ਹੈ ਆਸ਼ਕ ਤੁਹਾਡਾ? ਉਹਦਾ ਨਾਮ
ਕੀ ਹੈ ਕੀ ਹੈ ਇੱਕ।
ਕੀ ਨਾਮ ਸੀ ਉਹਦਾ? ਹੇ ਕੀਤਾ ਫਿਰ ਉਹਨਾਂ ਤੁਸੀਂ?
ਹੂੰ ਕੀਤਾ ਤੁਸੀਂ ਉਹਦੇ ਨਾਲ?
ਹੈਂ?
ਹੂੰ।
ਉਹਦੇ ਉਹਦੇ ਨਾਲ ਤਾਂ ਵਿਆਹ ਤੋਂ ਪਹਿਲਾਂ ਨਹੀਂ ਕੀਤਾ ਗਾ, ਵਿਆਹ ਤੋਂ ਬਾਅਦ ਵੀ ਨਹੀਂ ਕੀਤਾ ਗਾ, ਮਿਲਦੇ ਨਹੀਂ ਹੁਣ ਤਾਂ ਉਹਦਾ ਵਿਆਹ ਹੋ ਗਿਆ।
ਅੱਛਾ, ਵਿਆਹ ਤੋਂ ਪਹਿਲਾਂ ਚਾਚੀ ਤੁਸੀਂ ਕੀਤਾ ਸੀ ਉਹਦੇ ਨਾਲ ਫਿਰ?
ਨਹੀਂ ਨਹੀਂ, ਗੁਰਜੀਤ ਆ ਉਹਦਾ ਨਾਮ।
ਅੱਛਾ।
ਦੱਸੀ ਮੈਂ ਗੁਰਜੀਤ ਲਿਖਿਆ ਸੀ ਮੈਂ ਨਾਮ।
ਅੱਛਾ ਅੱਛਾ।
ਗੁਰਜੀਤ ਗੁਰਜੀਤ, ਹੁਣ ਤਾਂ ਮੈਂ ਬੇਅੰਤ ਬੇਅੰਤ ਵੀ ਲੈਂਦੀ ਹੁੰਦੀ ਹਾਂ।
ਹਾਂ, ਮੇਰਾ ਨਾਮ ਲੈਂਦੇ ਹੋ?
ਗੁਰਜੀਤ ਤਾਂ ਫਿਰ ਤੁਸੀਂ ਵੀ ਐਂ ਗੁਰਜੀਤ ਵਰਗੇ ਤਾਂ ਲੱਗਦੇ ਹੋਗੇ ਬੇਅੰਤ।
ਹਾਂ, ਉਹ ਤਾਂ ਲੱਗਦਾ ਮੈਂ ਤੇ, ਪਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਉਸ ਦਿਨ ਨਾ ਜਦੋਂ ਤੇਰੇ ਜਿਸਮ ਦੇ ਉੱਪਰ ਪਾਣੀ ਪੈ ਰਿਹਾ ਸੀਗਾ, ਮੈਂ ਪਤਾ ਮੇਰੀ ਇੰਨੀ ਹਾਲਾਤ ਖਰਾਬ ਹੋ ਗਈ ਸੀ, ਮੈਂ ਬਾਹਰਲੇ ਬਾਥਰੂਮ ਦੇ ਵਿੱਚ ਜਾ ਕੇ ਹੱਥ ਨਾਲ ਮੈਂ ਦੋ ਵਾਰੀ ਕੱਢ ਕੇ ਆਇਆ, ਦੇਖ ਲੈ, ਤੇਰਾ ਨਾਮ ਲੈ ਲੈ ਕੇ ਚਾਚੀ।
ਹਾਏ ਹਾਏ।
ਹੂੰ, ਦੋ ਵਾਰੀ ਕੱਢਿਆ ਤੇ ਹੁਣ ਮੇਰੀ ਤੇ
ਫਿਰ ਜਵਾਕ ਜਵਾਕ ਤਾਂ ਹੁੰਦਾ ਨੀ ਤੇ ਤੇਰੇ ਚਾਚੇ ਦੇ ਹੀ ਵੱਜੂਗਾ, ਖੂਨ ਤਾਂ ਆਪਣੇ ਹੋਊਗਾ। ਤੇ ਤੂੰ ਐਂ ਕਰ, ਜਵਾਕ ਤਾਂ ਕਰਾ ਲੈ ਮੇਰੇ ਨਾਲ।
ਹੂੰ। ਜਵਾਕ ਦਾ ਚਾਚੀ ਮੈਂ ਜਿਹੜਾ ਹੱਥ ਨਾਲ ਬਾਹਰ ਕੱਢਿਆ ਸੀ ਨਾ, ਹੁਣ ਮੈਂ ਤੇਰੇ ਅੰਦਰ ਕੱਢੂੰਗਾ ਫਿਰ।
ਹਾਏ ਹਾਏ।
ਗਰਮ ਜਦੋਂ ਤੂੰ ਉਧਰੋਂ ਤੂੰ ਗਰਮ ਹੋਵੇਂਗੀ ਤੇ ਉਧਰੋਂ ਮੈਂ ਪੂਰਾ ਗਰਮ ਹੋਊਂਗਾ, ਠੀਕ ਹੈ? ਤੇ ਜਦੋਂ ਜਦੋਂ ਐਨ ਜਮਾਂ ਅੰਦਰ ਗਿਆ ਸਮਾਨ, ਹਾਏ ਗਰਮ ਗਰਮ ਅਹਿਸਾਸ ਕਿਵੇਂ ਲੱਗੂਗਾ?
ਹਮ,
ਹੂੰ।
ਬਸ ਪੁੱਛ ਨਾ, ਬੱਚਾ ਹੋ ਜੇ ਕਿਵੇਂ ਨਾ ਕਿਵੇਂ ਕਰਕੇ।
ਬੱਚਾ ਤਾਂ ਹੋ ਜਾਊਗਾ ਤੇ ਤੁਹਾਡੀ ਉਹ ਕਦੋਂ ਡੇਟ ਆ ਕੇ ਕਦੋਂ ਬੰਦ ਹੋਊਗੀ, ਪਹਿਲਾਂ ਮੈਨੂੰ ਇਹ ਦੱਸੋ।
ਬਸ ਉਹ ਆਉਣ ਵਾਲੀ ਹੈਗੀ, ਚਾਰ ਪੰਜ ਦਿਨਾਂ ਚ ਆ ਕੇ ਵਗ ਜੂ।
ਡੇਟ ਆ ਕੇ ਵਗ ਜੂਗੀ ਨਾ, ਫਿਰ ਆਪਾਂ ਲਗਾਤਾਰ ਦੋ ਤਿੰਨ ਵਾਰੀ ਕਰੂੰਗਾ ਮੈਂ ਫਿਰ। ਪੂਰਾ ਮਾਲ ਅੰਦਰ ਛੱਡੂੰਗਾ, ਫੇਰ ਹੀ ਤਾਂ ਬੱਚਾ ਹੋਊਗਾ ਨਾ, ਐਵੇਂ ਥੋੜ੍ਹੀ ਹੋਊਗਾ। ਹੂੰ।
ਐਂ ਕਰੀ, ਚੁਬਾਰੇ ਉੱਤੇ ਚੁਬਾਰੇ ਉੱਤੇ ਆ ਜਾ ਕਰੀਂ, ਤੇਰਾ ਚਾਚਾ ਤਾਂ ਅੰਦਰ ਪੈ ਜਾਂਦਾ ਹੈਗਾ ਏਸੀ ਛੱਡ ਕੇ।
ਹੂੰ। ਹੂੰ।
ਮੈਨੂੰ ਤਾਂ ਏਸੀ ਦੀ ਹਵਾ ਚੰਗੀ ਨਹੀਂ ਲੱਗਦੀ ਵੀ, ਉਹਨੂੰ ਪਤਾ ਹੀ ਹੈਗਾ। ਤੇ ਮੈਂ ਤਾਂ ਚੁਬਾਰੇ ਤੇ ਬਾਹਰ ਹੀ ਪਈ ਹੁੰਦੀ ਹਾਂ।
ਅੱਛਾ ਕਿ ਫਿਰ ਤਾਂ ਵਧੀਆ ਬਣ ਜੂਗੀ ਗੱਲ ਆਪਣੇ।
ਹੂੰ। ਹੂੰ, ਉਹ ਨਾ ਬਾਥਰੂਮ ਕਰਨ ਉੱਠੇ ਨਾ ਕੋਈ ਹੋਰ, ਉਹ ਜਾਂਦਾ ਤਾਂ ਅਟੈਕ ਦਾ ਲੈਟਰਿਨ ਬਾਥਰੂਮ ਅੰਦਰ ਹੀ ਵਗ ਜਾਂਦਾ ਉੱਥੇ।
ਅੱਛਾ।
ਆਪਣੇ ਆਪਣੇ ਘਰੇ ਆ ਗਈ, ਨਾਲ ਤੈਨੂੰ ਰੋਕ ਟੋਕ ਹੈ ਹੀ ਨਹੀਂ ਗੀ।
ਹੂੰ, ਫਿਰ ਚਾਚੀ ਐਂ ਕਰਦੇ ਆ, ਜਦੋਂ ਡੇਟ ਆ ਕੇ ਬੰਦ ਹੋ ਜੇ ਨਾ, ਤੇ ਉਹ ਉਦੋਂ ਕਰਦੇ ਆ ਫਿਰ ਆਪਾਂ, ਉਦੋਂ ਲੈਂਦੇ ਹਾਂ ਲੋਟ ਲੁੱਟਦੇ।
ਤੇਰੀ ਤੇਰੀ ਦਾਦੀ ਵੀ ਤੇਰੀ ਦਾਦੀ ਵੀ ਇਹੀ ਚਾਹੁੰਦੀ ਹੈ ਵੀ ਛੇਤੀ ਤੋਂ ਛੇਤੀ ਜਵਾਕ ਹੋਵੇ, ਪਰ ਮੈਂ ਉਹਨੂੰ ਕਿਵੇਂ ਸਮਝਾਵਾਂ ਵੀ ਤੇਰਾ ਮੁੰਡਾ ਤਾਂ ਨਾ ਚੜ੍ਹਨ ਦੇ ਕਾਬਲ ਹੈ ਨਾ ਉਤਰਨ ਦੇ ਕਾਬਲ ਹੈ, ਹੁਣ ਮੈਂ ਕੀ ਕਰਾਂ।
ਹੂੰ। ਹੁਣ ਗੱਲ ਤਾਂ ਇਹੀ ਹੈ ਨਾ ਵੀ ਉਹ ਅੰਦਰ ਦੀ ਕਮਜ਼ੋਰੀ ਕਿਹਨੂੰ ਪਤਾ ਹੁੰਦੀ ਹੈ, ਹਨਾ?
ਬੇਅੰਤ ਤੇਰੇ 'ਚ ਤਾਂ ਨਹੀਂ ਕੋਈ।
ਮੇਰੇ 'ਚ ਕੋਈ ਕਮੀ ਨਹੀਂ ਚਾਚੀ, ਤੂੰ ਬਸ ਕੋਈ ਨਜ਼ਾਰੇ ਨਜ਼ਾਰੇ ਲੈ ਕੇ ਦੇਖ ਤੂੰ ਮੇਰੇ ਨਾਲ ਬਸ। ਬਹੁਤ ਚਿਰ ਹੋ ਗਿਆ ਮੈਂ ਕੀਤਾ ਨਹੀਂ।
ਜਵਾਕ ਤਾਂ ਦੇਖੀ ਜਾਊਗੀ, ਪਹਿਲਾਂ ਨਜ਼ਾਰੇ ਹੀ ਦਵਾ ਦੇ ਮੈਨੂੰ ਆ ਕੇ।
ਜਦੋਂ ਤੱਕ ਨਜ਼ਾਰੇ ਲਵਾਂਗੇ ਜਵਾਕ ਆਪੇ ਹੋ ਜਾਊਗਾ। ਠੀਕ।
ਹਾਏ ਹਾਏ।
ਹੂੰ, ਬਸ ਠੀਕ ਹੈ ਮੇਰੀ ਜਾਨ ਚਾਚੀ, ਆਪਾਂ ਮਿਲਦੇ ਹਾਂ ਜਲਦੀ ਹੈਂ।
ਠੀਕ ਹੈ।
ਓਕੇ।
ਠੀਕ ਹੈ ਬੇਅੰਤ।
ਠੀਕ ਹੈ ਚਾਚੀ।